ਗੁਰੂ ਅਰਜਨ ਦੇਵ ਜੀ, ਜਿਨ੍ਹਾਂ ਦਾ ਜਨਮ ਪੰਦਰਾਂ ਸੌ ਤਰੇਹਠ ਈਸਵੀ ਵਿੱਚ ਗੋਇੰਦਵਾਲ ਵਿਖੇ ਹੋਇਆ। ਪੰਦਰਾਂ ਸੌ ਇਕਿਆਸੀ ਈਸਵੀ ਵਿੱਚ ਗੁਰੂ ਜੀ ਗੁਰਗੱਦੀ ਤੇ ਬਿਰਾਜਮਾਨ ਹੋਏ। ਉਹਨਾਂ ਦਾ ਗੁਰਗੱਦੀ ਕਾਲ ਪੱਚੀ ਸਾਲ ਰਿਹਾ। ਗੁਰੂ ਜੀ ਦੇ ਪਿਤਾ ਜੀ ਦਾ ਨਾਮ ਗੁਰੂ ਰਾਮਦਾਸ ਜੀ, ਮਾਤਾ ਬੀਬੀ ਭਾਨੀ ਜੀ, ਪਤਨੀ ਗੰਗਾ ਜੀ, ਪੁੱਤਰ ਹਰਗੋਬਿੰਦ ਜੀ। ਗੁਰੂ ਅਰਜਨ ਦੇਵ ਜੀ ਦੇ ਸਮਕਾਲੀ ਮੁਗਲ ਸ਼ਾਸਕ ਜਹਾਂਗੀਰ ਰਿਹਾ। ਗੁਰੂ ਜੀ ਨੇ ਬਹੁਤ ਸਾਰੀ ਬਾਣੀ ਰਚਨਾ ਕੀਤੀ, ਜਿਸ ਵਿੱਚ ਸੁਖਮਨੀ ਸਾਹਿਬ, ਬਾਵਨ ਅੱਖਰੀ, ਥਿੱਥੀ, ਬਾਰਾਂਮਾਂਹ, ਦਿਨ ਰੈਣ, ਮੁੰਦਾਵਣੀ, ਸੇ ਵਾਰਾਂ, ਗੌੜੀ, ਗੁਜਰੀ, ਜੈਤਸਰੀ, ਰਾਮਕਲੀ, ਮਾਰੂ ਅਤੇ ਬਸੰਤ, ਬਾਈ ਸੌ ਸੋਲਾਂ ਜਾਂ ਬਾਈ ਸੌ ਅਠਾਰਾਂ ਸ਼ਬਦ, ਤੀਹ ਰਾਗਾਂ ਦੀ ਵਰਤੋਂ। ਇਸ ਤੋਂ ਇਲਾਵਾ ਸਵੱਈਏ, ਅੰਜੁਲੀਆਂ, ਗੁਣਵੰਤੀ, ਸ਼ਬਦ ਹਜ਼ਾਰੇ, ਫੁਨਹੇ ਅਤੇ ਬਿਰਹੜੇ। ਗੁਰੂ ਅਰਜਨ ਦੇਵ ਜੀ ਨੇ ਹੋਰ ਵੀ ਵਿਸ਼ੇਸ਼ ਕਾਰਜ ਕੀਤੇ, ਜਿਸ ਵਿੱਚ ਦਸਵੰਧ ਮਰਿਆਦਾ, ਸ੍ਰੀ ਹਰਿਮੰਦਰ ਸਾਹਿਬ ਦੀ ਸਥਾਪਨਾ, ਆਦਿ ਗ੍ਰੰਥ ਦੀ ਸੰਪਾਦਨਾ, ਤਰਨਤਾਰਨ ਨਗਰ ਦੀ ਸਥਾਪਨਾ, ਛੇਹਰਟਾ ਸਾਹਿਬ, ਲਾਹੌਰ 'ਚ ਬਾਉਲੀ ਸਾਹਿਬ ਦਾ ਨਿਰਮਾਣ ਕਰਨਾ। ਸੋਲਾਂ ਸੌ ਛੇ ਈਸਵੀ ਵਿੱਚ ਲਾਹੌਰ ਵਿਖੇ ਗੁਰੂ ਜੀ ਨੂੰ ਸ਼ਹੀਦੀ ਪ੍ਰਾਪਤ ਹੋਈ। ਗੁਰੂ ਅਰਜਨ ਦੇਵ ਜੀ ਸਿੱਖ ਧਰਮ ਦੇ ਪਹਿਲੇ ਸ਼ਹੀਦ ਗੁਰੂ ਹੋਏ।